फिलहाल सर पहले हमें ये बताओ कि आज जो हम बनाएंगे वो क्या चीज़ है, उसको क्या बोलते हैं?
आज हम लोग कोकोनट क्रिकेट पकड़ने जाएगा।
कोकोनट के बाद क्या बोला?
क्रिकेट, जो क्रिकेट मारते हैं ना, <laughs> हाँ, वो क्रिकेट बोलते हैं, लेकिन हम लोग तो खाते हैं।
क्रिकेट। अच्छा, पता नहीं भाई कोई सरप्राइज होने वाला बाई होने की बनाओगे। वो आप खा सकते हो वो? हाँ अच्छा, आप लोग खाते हो, ठीक है।
Hello, no kisha khanya la nyamo.
मतलब
बहुत अच्छा है। कैसे?
अच्छा लैंग्वेज आ।
हेलो, ये हम लोग का Nagaland है।
ਤੂੰ ਇੱਥੇ ਕੀ ਕਰਦਾ ਹੋ Nagaland 'ਚ? <laughs> ये आप लोगों का Nagaland है, ये बंदा क्या कर रहा है यहाँ? गुटखा,
शिखर शिखर
शिखर शिखर।
शिखर, शिखर अच्छा होता है खाने में,
नहीं अच्छा नहीं है, लेकिन खाना पड़ता है।
खाना पड़ता है, मजबूरी है, मजबूरी में खाना पड़ता है।
मजबूरी है, मजबूरी।
हाँ वो भगवान को जवाब भी देना है ना, बिना शिखर खाए चले गए तो।
दवाई है, दवाई। ये सब है, विटामिन है, विटामिन।
हैं विटामिन होता है शिखर में।
शिखर में।
ਇਹ ਕਹਿੰਦੇ ਮਜਬੂਰੀ 'ਚ ਸ਼ਿਖਰ ਖਾਣਾ ਪੈਂਦਾ, ਰੱਬ ਨੂੰ ਅੱਗੇ ਜਾ ਕੇ ਜਵਾਬ ਵੀ ਦੇਣਾ ਵੀ ਬਿਨਾਂ। पकाओ इसको, पकाएगा या ऐसे कच्चे डाल देगा उसको?
ऐसे कच्चा।
ऐसे कच्चे डाल देगा। कल परसों किसी के फार्म में गए थे यार, वो बंदा बोल रहा था इसको।
ओ भाई वजन बहुत हो गया।
ਹੈ ਕੀ ਵੇਚਣ ਆਏ ਹੋ ਸਰ?
हाँ
ਸ਼ਾਲ ਵੇਚਣ ਆਏ ਹੋ?
ਸਰ, ਸ਼ਾਲ ਨਹੀਂ, ਇਹ ਇਹ ਸਾਡਾ ਤੌਲੀਆ ਹੈ ਜੀ।
ਹਾਂ। ਲੋ ਜੀ, ਆਪਣਾ ਬ੍ਰੇਕਫਾਸਟ ਰੈਡੀ ਹੋ ਗਿਆ। ਪਿਛਲੇ ਦੋ ਤਿੰਨ ਦਿਨਾਂ ਤੋਂ ਆਪਾਂ ਜਿਹੜੇ ਪਿੰਡ ਦੇ ਵਿੱਚ ਰੁਕੇ ਹੋਏ ਆ, ਇਸੇ ਪਿੰਡ 'ਚ ਹੀ ਆਪਾਂ ਰੋਟੀ ਰੋਟੀ ਖਾ ਰਹੇ ਆ।
ਨਹੀਂ ਭਾਈ, ਕੱਲ ਕੱਲ ਨੂੰ ਕੱਲ ਨੂੰ ਹੀ ਇੱਥੋਂ ਖਾਇਆ ਬਸ, ਦੋ ਤਿੰਨ ਦਿਨ ਨਹੀਂ।
ਤੇ ਕੱਲ ਨੂੰ ਇੱਥੋਂ ਖਾ, ਮਤਲਬ ਦੋ ਤਿੰਨ ਦਿਨਾਂ ਤੋਂ ਜਿਹੜੇ ਪਿੰਡ 'ਚ ਰੁਕੇ ਹੋਏ ਆ, ਉਸ ਪਿੰਡ ਦੇ ਵਿੱਚ ਇੱਕ ਦੁਕਾਨ ਆ, ਉਸ ਦੁਕਾਨ ਤੇ ਕੱਲ ਤੋਂ ਅਸੀਂ ਛੋਲੇ ਖਾਣੇ ਸ਼ੁਰੂ ਕੀਤੇ ਨੇ ਤੇ ਅੱਜ ਛੋਲੇ ਖਾਣ ਦਾ ਸਾਡਾ ਦੂਜਾ ਦਿਨ ਆ। ਨਾ ਮੈਂ ਠੀਕ ਆ ਜੀ, ਠੀਕ ਆ।
ਦੋ ਤਿੰਨ ਦਿਨ ਨਹੀਂ ਹੋਏ, ਦੋ ਦਿਨ।
ਹਾਂ ਨਹੀਂ ਯਾਰ, ਅੱਜ ਤੀਜਾ ਦਿਨ ਆ, ਹਜੇ ਆਪਾਂ ਗਏ ਤਾਂ ਨਹੀਂ ਅਗਲੇ ਦੇ ਘਰੋਂ, ਸ਼ਰਮ ਹੀ ਲਾਤੀ ਜਮਾਂ। ਤੇ ਜਦੋਂ ਤੇ ਮੈਂ ਇਹ ਦੱਸਣਾ ਚਾਹੁੰਦਾ ਸੀ ਵੀ ਆਹ ਛੋਲਿਆਂ ਦਾ ਜਿਹੜਾ ਇਹ ਤੜਕੇ ਤੜਕੇ ਤਿਆਰ ਕਰਦੇ ਨੇ, ਸ਼ਾਮ ਤੱਕ ਚਲਾਉਂਦੇ ਨੇ ਯਾਰ। ਇਹ ਵਧੀਆ ਪਤੀਲਾ ਭਰ ਕੇ ਬਾਈ ਪਰਾਤ ਭਰ ਕੇ ਤਿਆਰ ਕਰ ਲੈਂਦਾ ਤੇ ਇਹ ਖਾ ਕੇ
ਫਿਰ ਜਿਹੜੇ ਬਚ ਜਾਂਦੇ ਨੇ ਉਹਨਾਂ ਨੂੰ ਮਿਕਸ ਕਰਕੇ ਨੈਕਸਟ ਡੇ ਵੀ ਚਲਾਉਂਦੇ ਨੇ।
ਨਾ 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 ਰਾਤ ਬਾਈ ਖਾਲੀ ਕਰਕੇ ਗਿਆ ਇਹ, ਮੇਰੇ ਸਾਹਮਣੇ ਤੜਕੇ ਕੱਟੇ ਨੇ। ਅਸੀਂ ਬਹੁਤ ਹੈਲਦੀ ਫੂਡ ਖਾਂਦੇ ਹਾਂ ਜੀ, ਧਿਆਨ ਰੱਖਦੇ ਹਾਂ ਬਹੁਤ ਚੀਜ਼ਾਂ ਦਾ, ਤੇ ਬਹੁਤ ਅਲਟੀਮੇਟ ਚੀਜ਼ ਤਿਆਰ ਕੀਤੀ ਹੋਈ ਆ। ਛੋਟੇ ਹੁੰਦੇ ਸੀ ਨਾ ਜਦੋਂ, ਉਦੋਂ ਦੁਸਹਿਰੇ ਵਾਲੇ ਦਿਨ ਵੰਡਦੇ ਹੁੰਦੇ ਸੀ ਇਹ।
ਅੱਛਾ।
ਹੂੰ ਪੰਜਾਬ 'ਚ ਤਾਂ ਰਿਵਾਜ ਸੀ, ਪੰਜਾਬ ਦਾ ਵੀ ਨਹੀਂ ਪਤਾ, ਸਾਡੇ ਸੁਨਾਮ 'ਚ ਤਾਂ ਹੈਗਾ ਸੀ। ਜਿੱਦੇ ਆਪਾਂ ਇੱਥੇ ਪਹਿਲੇ ਦਿਨ ਆਏ ਨਾ, ਉਦੋਂ ਤੁਹਾਨੂੰ ਆਪਾਂ ਉਹਨਾਂ ਦਾ ਘਰ ਨਹੀਂ ਦਿਖਾਇਆ। ਬੈਕ ਸਾਈਡ ਤੇ ਦੋ ਹੱਟਾਂ ਨੇ, ਦੋ ਕਮਰੇ ਨੇ, ਮੋਟਰਸਾਈਕਲ ਆਪਣੇ ਇੱਥੇ ਖੜੇ ਨੇ। ਅੱਜ ਆਪਣਾ ਇੱਥੋਂ ਜਾਣ ਦਾ ਟਾਈਮ ਆ ਤੇ ਦਿਨ ਵੀ ਆ, ਮੈਂ ਕਿਹਾ ਚੱਲ ਦਿਨੇ ਦਿਨੇ ਤੁਹਾਨੂੰ ਦਿਖਾ ਦਈਏ ਵੀ ਟੈਂਟ ਕਿੱਥੇ ਲਾਈ ਸੀ। ਇੱਕ ਟੈਂਟ ਆਹ ਲੱਗਿਆ ਹੋਇਆ, ਮੇਰਾ ਟੈਂਟ ਉੱਥੇ ਲੱਗਿਆ ਹੋਇਆ ਸੀ, ਮੈਂ ਸਮਾਨ ਪੈਕ ਕਰਤਾ ਤੇ ਬਾਕੀ ਆਹ ਸਮਾਨ ਸਾਡਾ ਦੋਨਾਂ ਦਾ, ਤਾਂ ਕਰਕੇ ਜ਼ਿਆਦਾ ਲੱਗ ਰਿਹਾ ਬੈੱਡ ਤੇ, ਤਖਤ ਪੋਸ਼ ਤੇ ਸਮਾਨ ਬਸ ਪੈਕ ਹੋ ਗਿਆ। ਇਹ ਪਿਛਲੇ ਪਾਸੇ ਦਾ ਮਾਹੌਲ ਆ। ਇਹ ਵੀ ਸੂਰ ਸਾਰ ਪਾਲੀ ਫਿਰਦੇ ਨੇ, ਪਰ ਇਹਨਾਂ ਕੋਲ ਇੱਕ ਦੋ ਸੂਰ ਨੇ, ਜ਼ਿਆਦਾ ਨਹੀਂ ਹੈਗੇ। ਬੱਕਰੀਆਂ ਬੁੱਕਰੀਆਂ ਵੀ ਇਹਨਾਂ ਕੋਲ ਹੈਗੀਆਂ ਨੇ, ਖਰਗੋਸ਼ ਵੀ ਹੈਗੇ ਨੇ। ਮਤਲਬ ਛੋਟੇ ਮੋਟੇ ਜਾਨਵਰ, ਚਾਹੇ ਕੁੱਕੜ ਚਾਹੇ ਖਰਗੋਸ਼, ਕੁਝ ਵੀ ਇੱਕ ਅੱਧੀ ਚੀਜ਼ ਹਰੇਕ ਬੰਦਾ ਆਪਦੇ ਘਰੇ ਪਾਲ ਕੇ ਰੱਖਦਾ। ਇੱਥੋਂ ਆ ਮਾਹੌਲ ਆ।
ਜੇਕਰ ਪੁਰਾਣਾ ਆ ਗਿਆ ਤੇ ਘਰੋਂ ਘਰੋਂ ਕੱਟ ਕੇ ਸਿੱਧਾ ਲਾਤੀ ਰੋਟੀ।
ਆ ਜੇ ਕੋਈ ਪ੍ਰਾਹੁਣੇ ਆ ਗਏ ਤਾਂ ਬਸ ਘਰੇ ਹੀ ਇਹਨਾਂ ਸਾਰੀਆਂ ਸਬਜ਼ੀਆਂ। ਉੱਪਰ ਤਾਂ ਟੀਨ ਦੀ ਛੱਤ ਪਾਈ ਹੋਈ ਆ, ਸਾਈਡਾਂ ਤੇ ਸਾਰਾ ਬੰਬੂ ਆ। ਇਹ ਵੀ ਆਪਦਾ ਘਰ ਸਾਫ਼ ਕਰੀ ਜਾਂਦੇ ਨੇ, ਕਹਿੰਦਾ ਬਾਈ ਸਾਡੇ ਘਰੇ ਬਹੁਤ ਜੰਗਲ ਹੋ ਗਿਆ। ਦੋਨੇ ਭਾਈ ਆਏ ਹੋਏ ਨੇ। ਪੁਲਿਸ ਵਾਲਾ ਵੈਸੇ ਕੋਹੀਮਾ 'ਚ ਰਹਿੰਦਾ, ਇਹਦਾ ਮੁੰਡੇ ਦਾ ਜਿਹੜਾ ਸਾਨੂੰ ਆਪਾਂ ਨੂੰ ਕੱਲ੍ਹ ਘੁਮਾ ਰਿਹਾ ਸੀ ਨਾ, ਉਹਦਾ ਵੱਡਾ ਭਰਾ ਪੁਲਿਸ 'ਚ ਆ ਤੇ ਉਹ ਕੋਹੀਮਾ ਰਹਿੰਦਾ। ਉਹ ਵੀ ਆਇਆ ਹੋਇਆ, ਡਿਊਟੀ ਕਰਕੇ ਸ਼ਾਮ ਨੂੰ ਇੱਥੇ ਆ ਜਾਂਦਾ। ਉਹ ਕਹਿੰਦਾ ਵੀ ਸਾਡੇ ਘਰ 'ਚ ਬਾਹਲਾ ਜੰਗਲ ਜੰਗਲ ਹੋ ਗਿਆ, ਕਹਿੰਦਾ ਇਹਨੂੰ ਸਾਫ਼ ਕਰਨਾ। ਜੰਗਲ ਜੰਗਲ ਫੂਲ ਖਿਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਜਿਹੜੇ ਘਰ ਦੇ ਵਿੱਚ ਅਸੀਂ ਪਿਛਲੇ ਦੋ ਦਿਨਾਂ ਤੋਂ ਰੁਕੇ ਹੋਏ ਆ, ਇੱਥੋਂ ਅੱਜ ਅਸੀਂ ਸਮਾਨ ਸਮੂਨ ਪੈਕ ਕਰਕੇ ਆਪਦਾ ਅੱਗੇ ਜਾਣ ਲੱਗੇ ਆ। ਜਦੋਂ ਦੀਮਾਪੁਰ ਗੁਰੂ ਘਰ ਚੋਂ ਚੱਲੇ ਸੀ ਤਾਂ ਪੰਦਰਾਂ ਵੀਹ ਕਿਲੋਮੀਟਰ ਆ ਕੇ ਰਾਜਾਫੀ ਪਿੰਡ ਦੇ ਵਿੱਚ ਰੁਕੇ ਆ, ਤੇ ਇੱਥੋਂ ਜਦੋਂ ਗਾਹਾਂ ਜਾਣ ਦੀ ਵਾਰੀ ਆਈ ਤਾਂ ਇੱਥੋਂ ਦਾ ਇੱਕ ਫੂਡ ਬਲੌਗਰ ਆ ਜੀ ਨਾਗਾ ਦਾ, ਕੱਲ੍ਹ ਵਾਲੀ ਪਤਾ ਨਹੀਂ ਪਰਸੋਂ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਉਹਦੇ ਨਾਲ ਮਿਲਾਇਆ ਵੀ ਸੀ। ਤੇ ਉਹ ਬਾਈ ਦਾ ਫੋਨ ਆ ਗਿਆ, ਕਹਿੰਦੇ ਵੀ ਆਪਾਂ ਵੀਡੀਓ ਬਣਾਵਾਂਗੇ, ਤੁਸੀਂ ਸਾਡੇ ਕੋਲ ਆਓ, ਸਾਡੇ ਘਰੇ ਰੁਕੋ। ਤੇ ਮੈਨੂੰ ਲੱਗਦਾ ਵੀ ਹੁਣ ਪੰਦਰਾਂ ਜਾਂ ਵੀਹ ਕਿਲੋਮੀਟਰ ਦਾ ਸਫ਼ਰ ਅੱਜ ਵੀ ਹੋ ਸਕਦਾ ਮੈਕਸੀਮਮ ਟੂ ਮੈਕਸੀਮਮ, ਤੇ ਉਸ ਤੋਂ ਬਾਅਦ ਆਪਾਂ ਦੋ ਤਿੰਨ ਦਿਨ ਐ ਨਹੀਂ ਪਤਾ ਉਹ ਬਾਈ ਹੋਰਾਂ ਦੇ ਘਰੇ ਰੁਕੀਏ। ਜਿੰਨਾ ਵੀ ਕੰਟੈਂਟ ਹੋਇਆ ਆਪਾਂ ਕੱਢਣ ਦੀ ਕੋਸ਼ਿਸ਼ ਕਰਾਂਗੇ, ਅੱਡ ਅੱਡ ਚੀਜ਼ਾਂ ਦੇਖਣ ਦੀ ਕੋਸ਼ਿਸ਼ ਕਰਾਂਗੇ, ਜੋ ਕੁਝ ਵੀ ਹੋਇਆ। ਤੁਸੀਂ ਪੰਜਾਬ ਦੇ ਫੂਡ ਬਲੌਗਰ ਦੇਖੇ ਹੋਣਗੇ, ਇੰਡੀਆ ਲੈਵਲ ਤੇ ਜਿੰਨੇ ਵੀ ਵੱਡੇ ਵੱਡੇ ਫੂਡ ਬਲੌਗਰ ਨੇ ਤੁਸੀਂ ਦੇਖੇ ਹੋਣਗੇ, ਪਰ ਅੱਜ ਤੁਹਾਨੂੰ Nagaland ਦਾ ਟਿਪੀਕਲ ਪਿੰਡਾਂ ਵਾਲੇ ਮਾਹੌਲ ਦਾ ਇੱਕ ਤੁਹਾਨੂੰ ਯੂਟਿਊਬਰ ਮਿਲਾਵਾਂਗੇ ਜਿਹੜਾ ਕਿ ਫੂਡ ਬਲੌਗਰ ਆ। ਇੱਥੋਂ ਦਾ ਫੂਡ ਜਿਹੜਾ Nagaland ਦੇ ਲੋਕ ਖਾਂਦੇ ਨੇ, ਟ੍ਰੈਡੀਸ਼ਨਲ ਫੂਡ, ਚਾਹੇ ਉਹ ਕੀੜੀਆਂ ਹੋ ਗਈਆਂ, ਚਾਹੇ ਡੱਡੂ ਹੋਵੇ, ਕੁਛ ਵੀ ਹਨਾ, ਆਪਾਂ ਉਹ ਚੀਜ਼ ਦਾ ਕੰਟੈਂਟ ਬਣਾਉਣ ਦੀ ਕੋਸ਼ਿਸ਼ ਕਰਾਂਗੇ ਜਿਹੜੀ ਆਪਾਂ ਆਪ ਦੇਖ ਸਕਦੇ ਹੋਈਏ। ਠੀਕ ਆ, ਤੇ ਬਾਈ ਹੋਰੇ ਕੁੱਕ ਕਰਕੇ ਬਣਾਉਣਗੇ ਸ਼ਾਇਦ ਆਪਣੇ ਸਾਹਮਣੇ, ਬਾਕੀ ਜਿਵੇਂ ਦਾ ਹੀ ਮਾਹੌਲ ਹੋਇਆ ਦੇਖਾਂਗੇ। ਪਰ ਉਹਨਾਂ ਦਾ ਫੋਨ ਆਇਆ ਕਿ ਭਾਈ ਸਾਡੇ ਘਰੇ ਆ ਕੇ ਰਹੋ। ਮੇਰਾ ਸਮਾਨ ਲਗਭਗ ਪੈਕ ਆ, ਅਰਸ਼ਦੀਪ ਸਮਾਨ ਪੈਕ ਕਰ ਰਿਹਾ। ਇੱਥੇ ਜਿਹੜਾ ਬਾਈ ਪੁਲਿਸ ਵਾਲਾ ਉਹਨੇ ਸਾਨੂੰ ਇਹ ਵੀ ਕਿਹਾ, ਕਹਿੰਦਾ ਵੀ ਜੇ ਕਿਸੇ ਦੇ ਘਰੇ ਰੁਕਣਾ ਵੀ ਹੁੰਦਾ ਨਾ ਤਾਂ ਥੋੜ੍ਹਾ ਜਿਹਾ ਧਿਆਨ ਨਾਲ ਰੁਕਿਆ ਕਰੋ, ਬਈ ਇੱਥੇ ਚੰਗੇ ਲੋਕ ਵੀ ਹੈਗੇ ਨੇ, ਮਾੜੇ ਲੋਕ ਵੀ ਹੈਗੇ ਨੇ। ਤੇ ਉਹਨਾਂ ਨੇ ਕਿਹਾ ਵੀ ਸਾਡਾ ਤੁਸੀਂ ਨੰਬਰ ਵੀ ਲੈ ਜਾਓ, ਜੇ ਕੋਈ ਤੁਹਾਨੂੰ ਪ੍ਰੋਬਲਮ ਹੋਈ ਤਾਂ ਸਾਨੂੰ ਫੋਨ ਤੇ ਇਤਲਾਹ ਕਰ ਦਿਓ, ਅਸੀਂ ਪੁਲਿਸ 'ਚ ਲੱਗੇ ਹੋਏ ਆ। ਤੇ ਐਵੇਂ ਦੀ ਗੱਲਬਾਤ ਆ। ਉਹ ਬਾਈ ਹੋਰੇ ਉੱਥੇ ਪਹੁੰਚ ਕੇ ਗੇਟ ਤੇ, ਇੱਥੇ ਨੈਟਵਰਕ ਆਉਂਦਾ, ਉੱਥੇ ਪਹੁੰਚਦੇ ਆ। ਸ਼ੇਅਰ ਕਰ ਦਿਓ ਵੀਡੀਓ ਨੂੰ ਦੱਬ ਕੇ। ਲੋ ਜੀ, ਬਾਈ ਹੋਰਾਂ ਦੇ ਘਰੋਂ ਸਾਡੀ ਵਾਪਸੀ ਆ। ਮੈਂ ਪਾਵਰ ਬੈਂਕ ਚਾਰਜ ਤੇ ਲਾਇਆ ਹੋਇਆ ਸੀ, ਉਹ ਫੜ ਲਾ। ਹਾਂਜੀ ਸਰ, चलो अभी रेडी हो गया, हम आगे जाते हैं। वो अभी सामान पैक कर रहा है, मैं उस उस गेट पे जाके वीडियो अपलोड करनी है ना, तो वहाँ पे इंटरनेट आएगा, वहाँ पे बैठता हूँ। ठीक है। आ, वो अभी आ रहा है, वो आगे बैठे हैं शायद। हाँ, आप मुझे अपना नंबर दे दो, कई बार कोई प्रॉब्लम होगी तो आपको फ़ोन कर लेंगे। हाँ, आप डायल कर दो इस पर। हो गया होगा थोड़ा बहुत, चलो ठीक है। ठीक है जी, चलो कोई प्रॉब्लम होगा तो आपको कॉल कर लेगा। ठीक है।
और आप लोग वहाँ पे जाएगा तो ना अभी?
हाँ जी, वहाँ पे मेन गेट पे जो welcome gate है, हाँ तो वहाँ पे फिर
हाँ हाँ हाँ। वो जो बंदा तो आने वाला था वो नागा आ गया।
वो आ गया है, उसका फ़ोन आया था, कहना वहाँ पे वेट कर रहा हूँ आपकी। बाकी तभी मैं कहा चलो मैं पहले जाता हूँ, वो तब तक सामान पैक कर रहा है दूसरा बंदा, वो आ जाएगा पीछे।
कुछ हो गया तो फ़ोन कर देना।
ठीक है ठीक है जी।
और चेक पोस्ट में ऐसे वगैरह कुछ दिक्कत हो गया है, ऐसे चेकिंग वगैरह हो गया कॉल कर देना।
हाँ हाँ जी हाँ जी हाँ जी,
ये अपना जान पहचान वाला है, दिल्ली से आया हुआ है या टूरिस्ट के लिए ना ब्लॉग बनाने के लिए आया हुआ है, हम बता देगा।
ठीक है, हाँ जी हाँ जी हाँ जी, कोई बात नहीं है। हाँ ठीक है सर, thank you, मिलेंगे कभी अगली बारी। हाँ ठीक है जी, हाँ ਓਕੇ।
जरूर जरूर आना।
ਹਾਂ ਇਹ ਬਾਈ ਪੁਲਿਸ 'ਚ ਆ Nagaland 'ਚ, ਬਾਈ ਦਾ ਆਪਾਂ ਨੰਬਰ ਲੈ ਲਿਆ ਤੇ ਹੁਣ ਆਪਾਂ ਚੱਲਦੇ ਹਾਂ ਜੀ ਫੂਡ ਬਲੌਗਰ ਕੋਲ। ਮੈਂ ਕਿਹਾ ਚਲੋ ਜਦੋਂ ਤੱਕ ਦੂਜਾ ਮੁੰਡਾ ਆਉਂਦਾ ਉਦੋਂ ਤੱਕ ਇੱਕ ਕੱਪ ਚਾਹ ਦਾ ਹੋਰ ਪੀ ਲਈਏ। ਉਹਦਾ ਚਾਹ ਦਾ ਸ਼ੌਕੀਨ ਹੈ ਨਹੀਂ, ਮੈਂ ਤਾਂ ਫੁੱਲ ਸ਼ੌਕੀਨ ਆ ਚਾਹ ਦਾ। ਲੋ ਜੀ ਮੁੰਡੇ ਬਹੁਤ ਟਾਈਮ ਦੀ ਆਪਣੀ ਵੇਟ ਕਰ ਰਹੇ ਨੇ। ਆਹ ਖੜੇ ਨੇ ਉਹ ਮੁੰਡੇ, ਇੱਥੋਂ ਮੇਨ ਪਿੰਡ ਦੀ ਐਂਟਰੀ ਹੁੰਦੀ ਆ। हाँ जी कैसे हो? ठीक हो? लेट हो गया यार हमारा काफ़ी है ना। तो उसने मेरे को बोला भी आप जाके चलो उनके पास चलो, मैं आता हूँ अभी, वो आ रहा है अभी पाँच चार मिनट में। आपका गांव कहाँ पे है?
मेरे गांव तो उधर है, थोड़ा दूर है, लेकिन हम यहाँ पर रहते हैं ना।
ठीक है ठीक है, अच्छा
लेकिन आज तो हम लोग घर में जाएगा, हमारा घर में ना।
चलो ठीक है। हाँ
आपका दोस्त भी आएगा तो ना, आपका दोस्त भी आएगा तो।
हाँ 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 वो आ रहा है।
ओ तो
इनके कल हम फार्म में गए थे।
ओ, इसका
हाँ वो इन्होंने सूअर वगैरह पाल रखे हैं ना, तो वो देख के आए थे। हाँ ਤੇ ਇੱਥੇ ਭਾਈ ਸਾਰੇ ਬੰਦੇ ਇਕੱਠੇ ਹੋ ਗਏ, ਅਰਸ਼ਦੀਪ ਵੀ ਆ ਗਿਆ। ਤੇ ਇਹ ਬਾਈ ਨੇ, ਸਰ ਆਪਣਾ ਨਾਮ ਬਤਾ ਦਿਓ ਪਹਿਲੇ।
मेरा नाम बोंगरन है और यमचुंगुर ट्राइब है मैं।
ਠੀਕ ਹੈ ਠੀਕ ਹੈ, ਆਪਕਾ ਸਰ?
नागा विलेज।
ਹਾਂ ਇਹ ਬਾਈ ਹੈਗੇ ਨੇ ਫੂਡ ਬਲੌਗਰ। ਅਸਲ ਦੇ ਵਿੱਚ ਇਹ ਚਾਹੇ Nagaland ਨੂੰ ਬਿਲੋਂਗ ਕਰਦੇ ਨੇ, ਇਹਨਾਂ ਦੀ ਟਰਾਈਬ ਹੋਰ ਆ, ਇਹਨਾਂ ਦੀ ਟਰਾਈਬ ਹੋਰ ਆ, ਇਹਨਾਂ ਦੀ ਭਾਸ਼ਾ ਵੀ ਡਿਫਰੈਂਟ ਡਿਫਰੈਂਟ ਆ, ਪਰ ਕਾਮਨ ਲੈਂਗੁਏਜ Nagaland ਦੇ ਵਿੱਚ ਨਾਗਾਮੀਸੀ ਬੋਲਦੇ ਨੇ। ਆਪਸ 'ਚ ਗੱਲ ਕਰਨ ਵਾਸਤੇ ਇਹ ਨਾਗਾਮੀਸੀ 'ਚ ਗੱਲ ਕਰਦੇ ਨੇ। फिलहाल सर पहले हमें ये बताओ कि आज जो हम बनाएंगे वो क्या चीज़ है, उसको क्या बोलते हैं?
आज हम लोग कोकोनट क्रिकेट पकड़ने जाएगा।
कोकोनट के बाद क्या बोला?
क्रिकेट जो क्रिकेट मारते हैं ना,
क्रिकर। अच्छा पता नहीं भाई कोई सरप्राइज होने वाला बाई हो रहे की बनाओगे।
हाँ, वो क्रिकेट बोलते हैं, लेकिन हम लोग तो खाते हैं, हम लोग तो।
वो आप खा सकते हो वो? हाँ अच्छा आप लोग खाते हो, ठीक है। और रेसिपी वगैरह सारा कुछ आप शेयर करोगे, कैसे बनाते हैं कैसे पकड़ते हैं वो सारा अलग में।
हाँ हाँ, रेसिपी भी सब शेयर कर देगा हम।
ਠੀਕ ਹੈ ਚਲੋ ਭਾਈ ਜੋ ਵੀ ਸਰਪ੍ਰਾਈਜ਼ ਹੋਇਆ ਤੁਹਾਨੂੰ ਦੱਸਾਂਗੇ। ਫਿਲਹਾਲ ਆਪਾਂ ਇਹਨਾਂ ਦੇ ਪਿੰਡ 'ਚ ਚੱਲਦੇ ਹਾਂ। नेटवर्क है आपके गांव में?
अच्छा है नेटवर्क
चलो ठीक है। चलो सर कहाँ कितनी दूर है यहाँ से?
पास में ये दस मिनट तो लगेगा,
ਚਲੋ ਠੀਕ ਹੈ ਭਾਈ, ਪਹਿਲਾਂ ਤਿੰਨ ਦਿਨਾਂ ਤੋਂ ਅਸੀਂ ਇੱਥੇ ਰੁਕੇ ਹੋਏ ਹਾਂ ਤੇ ਦਸ ਮਿੰਟ ਟਰੈਵਲ ਕਰਨ ਤੋਂ ਬਾਅਦ ਤੇ हम दीमापुर से निकले थे, उसके बाद बीस बाईस किलोमीटर आके इस गांव में रुके और अभी शायद पाँच सात किलोमीटर दस मिनट के बाद आपके गांव में रुकेंगे।
तेईस किलोमीटर चल के आए पूरे तेईस
मतलब पिछले पाँच दिनों में हमने कम से कम तीस किलोमीटर भी ट्रैवल नहीं किया।
लेकिन
हाँ
ना।
एंजॉय भी कर रहा है।
हाँ हाँ कल्चर ऐसे दिखाते रहोगे तो हम शायद दो साल Nagaland से बाहर ना जाएं।
कल्चर बहुत अच्छा दिखा रहा है ना लोगों को।
<laughs> ਠੀਕ ਹੈ ਬਾਈ ਹੋਰਾਂ ਨੇ ਇੱਥੇ ਡਬਲ ਟੇਪ ਲਾ ਕੇ ਲਾਈਟਾਂ ਲੂਟਾਂ ਲਾਈਆਂ ਨੇ। चलो चलते हैं फिर आगे आगे चलो आप, है ना।
ओ भाई, वजन बहुत हो गया।
ਹੈਂ, ਕੀ ਵੇਚਣ ਆਏ ਹੋ ਸਰ?
हाँ।
ਸ਼ਾਲ ਵੇਚਣ ਆਏ ਹੋ?
ਸਰ, ਸ਼ਾਲ ਨਹੀਂ, ਇਹ ਇਹ ਸਾਡਾ ਤੌਲੀਆ ਹੈ, ਯੂਜ਼ ਵੇਚਣਾ ਸੀ।
ਹਾਂ, ਅਸਲ ਦੇ ਵਿੱਚ ਬਾਈ ਹੋਰਾਂ ਦੇ ਦੋ ਘਰ ਨੇ। ਇੱਕ ਤਾਂ ਘਰ ਜਿੱਥੇ ਆਪਾਂ ਰੁਕੇ ਆ, ਇਧਰਲੇ ਪਾਸੇ ਪਿੰਡ ਦੇ ਵਿੱਚ ਇਹਨਾਂ ਦਾ ਫਾਰਮ ਆ, ਤੇ ਇੱਕ ਇਹ ਇਹਨਾਂ ਦਾ ਆਪ ਦਾ ਪਿੰਡ ਆ ਜਿਹੜਾ ਓਰੀਜਨਲ ਪਿੰਡ ਆ ਜਿੱਥੇ ਇਹਨਾਂ ਦਾ ਘਰ ਆ। ਆਪਾਂ ਇਹਨਾਂ ਦੇ ਘਰੇ ਰੁਕਾਂਗੇ। ਇਹਨਾਂ ਦੇ ਘਰ 'ਚ ਕਮਰੇ 'ਚ ਰਹਿਣਾ ਜਾਂ ਟੈਂਟ ਲਾਉਣਾ, ਉਹਦੇ ਬਾਰੇ ਕੋਈ ਆਈਡੀਆ ਨਹੀਂ, ਉੱਥੇ ਜਾ ਕੇ ਦੇਖਦੇ ਹਾਂ, ਦਸ ਮਿੰਟ ਦਾ ਰਾਹ। ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਆਪਾਂ ਹੰਟਿੰਗ ਕਰਨ ਚੱਲਦੇ ਹਾਂ, ਹੰਟਿੰਗ ਦਾ ਕੀ ਹਿਸਾਬ ਕਿਤਾਬ ਆ? ਉਹ ਕਹਿੰਦਾ ਵੀ ਹੰਟਿੰਗ ਸਰਕਾਰ ਨੇ ਬੰਦ ਕੀਤੀ ਹੋਈ ਆ। ਉਹ ਇਹਨਾਂ ਦੇ ਘਰੇ ਪਹੁੰਚ ਕੇ ਤੁਹਾਨੂੰ ਮੈਂ ਗੱਲਾਂ ਬਾਤਾਂ ਦੱਸਦਾ ਉਹਦੇ ਬਾਰੇ। ਫਿਲਹਾਲ ਤੁਸੀਂ ਵਿਊ ਦੇਖੋ ਯਾਰ, ਕਿੰਨਾ ਸੋਹਣਾ ਲੱਗ ਰਿਹਾ, ਬਾਹਰਲੇ ਦੇਸ਼ ਵਰਗਾ ਲੱਗ ਰਿਹਾ ਨਾ, ਕਿਉਂਕਿ ਅੱਜ ਤਿੱਖੀ ਤਿੱਖੀ ਧੁੱਪ ਨਿਕਲੀ ਹੋਈ ਆ ਤੇ ਕੈਮਰੇ ਦੇ ਵਿੱਚ ਜੋ ਤਿੱਖੀ ਧੁੱਪ ਨਿਕਲੀ ਹੋਵੇ ਨਾ, ਵਿਊ ਬਹੁਤ ਸੋਹਣਾ ਆਉਂਦਾ। ਉਧਰਲੇ ਪਾਸੇ ਹੱਥਾਂ ਨਾਲ ਵੱਢ ਰਹੇ ਨੇ ਭਾਈ, ਚੌਲ ਵੱਢ ਰਹੇ ਨੇ। ਜਿਹੜੇ ਉਹ ਸਕਰੀਨ ਦੇ ਵਿੱਚ ਤੁਸੀਂ ਪਿਛਲੇ ਪਾਸੇ ਕਾਲੀ ਕਾਲੀ ਦੇਖ ਰਹੇ ਹੋ ਨਾ ਲਾਈਨ ਜੀ ਬਣੀ ਹੋਈ, ਉਹ ਅਸਲ ਦੇ ਵਿੱਚ ਬਹੁਤ ਜ਼ਿਆਦਾ ਸੰਘਣੇ ਜੰਗਲ ਨੇ। ਇਹਨਾਂ ਮੁੰਡਿਆਂ ਨੇ ਮੈਨੂੰ ਦੱਸਿਆ ਵੀ ਉੱਥੇ ਸ਼ੇਰ ਵੀ ਆ, ਉੱਥੇ ਲੈਪੜ ਵੀ ਆ, ਉੱਥੇ ਭਾਲੂ ਵੀ ਆ, ਉੱਥੇ ਜੰਗਲੀ ਸੂਰ ਵੀ ਆ। ਕਹਿੰਦੇ ਹਰ ਤਰ੍ਹਾਂ ਦਾ ਜਾਨਵਰ ਤੁਹਾਨੂੰ ਮਿਲ ਜੂਗਾ, ਬਸ ਐਲੀਫੈਂਟ ਨਹੀਂ ਹੈਗਾ। ਤੇ ਉਹ ਥਾਵਾਂ ਦੇ ਉੱਤੇ ਜਾਂ ਉਸ ਸੰਘਣੇ ਜੰਗਲਾਂ ਦੇ ਵਿੱਚ ਇਹ ਹੰਟਿੰਗ ਕਰਨ ਜਾਂਦੇ ਹੁੰਦੇ ਨੇ, ਉਹ ਸਾਹਮਣੇ ਵਾਲਿਆਂ ਦੇ ਵਿੱਚ। ਮਤਲਬ ਜਾਨਵਰ ਹਜੇ ਵੀ Nagaland ਦੇ ਵਿੱਚ ਹੈਗੇ ਨੇ, ਪਰ ਇਹਨਾਂ ਨੇ ਹੰਟਿੰਗ ਤੇ ਰੋਕ ਲਾ ਰੱਖੀ ਆ ਇੱਥੋਂ ਦਾ। ਵੈਸੇ ਗੌਰਮੈਂਟ ਨੇ ਰੋਕ ਨਹੀਂ ਲਾਈ ਹੋਈ, ਗੌਰਮੈਂਟ ਕਿਹੜਾ ਇਹਨਾਂ ਨੂੰ ਟਰੈਕ ਕਰਦੀ ਫਿਰਦੀ ਆ, ਹਨਾ। ਇੱਥੋਂ ਦਾ ਜਿਹੜਾ ਪਿੰਡ ਦਾ ਰਾਜਾ ਹੁੰਦਾ, ਜਿਵੇਂ ਆਪਾਂ ਨੇ ਸਰਪੰਚ ਹੋ ਗਿਆ ਹਨਾ, ਤਾਂ ਇਹਨਾਂ ਜਿਹੜਾ ਰਾਜਾ ਉਹਨੇ ਹੰਟਿੰਗ ਬੰਦ ਕਰ ਰੱਖੀ ਆ। Welcome to Shitovi village nineteen sixty eight. ਉਹ ਯਾਰ ਬੰਦੇ ਆਪਾਂ ਨੂੰ ਇੰਨੇ ਪਿਆਰ ਕਰਨ ਵਾਲੇ ਸੀ ਨਾ, ਜਿਨ੍ਹਾਂ ਦੇ ਘਰੇ ਰੁਕੇ ਸੀ ਅਸੀਂ ਪੁਲਿਸ ਵਾਲੇ, ਉਹ ਬਾਈ ਸਾਨੂੰ ਇਹਨਾਂ ਨੂੰ ਮਿਲਣ ਤੋਂ ਪਹਿਲਾਂ ਆਪ ਆਏ ਸੀ ਚੱਲ ਕੇ, ਵੀ ਅਸੀਂ ਦੇਖਦੇ ਹਾਂ ਤੁਸੀਂ ਕਿੰਨਾਂ ਕੋਲ ਜਾ ਰਹੇ ਹੋ, ਕਿੰਨਾਂ ਦੇ ਘਰੇ ਰੁਕੋਗੇ, ਵੀ ਕੱਲ੍ਹ ਨੂੰ ਕੋਈ ਗੱਲਬਾਤ ਨਾ ਹੋ ਜੇ। ਤਾਂ ਕਰਕੇ ਉਹ ਇੱਥੇ ਆਏ, ਇਹਨਾਂ ਨੂੰ ਜਾਣਦੇ ਸੀ, ਮਿਲ ਕੇ ਇਹਨਾਂ ਨੂੰ ਸਮਝਾ ਕੇ ਗਏ ਵੀ ਇਹ ਮੁੰਡੇ ਪੰਜਾਬ ਤੋਂ ਨੇ, ਵਧੀਆ ਬੰਦੇ ਨੇ, ਵਧੀਆ ਟਰੀਟ ਕਰਿਓ। ਇੰਨਾ ਮਤਲਬ ਲੋਕ ਇੱਜ਼ਤ ਮਾਣ ਪਿਆਰ ਸਤਿਕਾਰ ਕਰਦੇ ਨੇ। ਬਾਈ ਹੋਰਾਂ ਦੇ ਮਗਰ ਮਗਰ ਜਾ ਰਹੇ ਆ, ਹੁਣ ਬਾਹਲਾ ਕੋਈ ਡਰ ਵੀ ਨਹੀਂ ਹੈਗਾ। ਫਸ ਗਈ ਗਰਾਰੀ, ਕਿਉਂਕਿ ਆਪਾਂ ਨੂੰ ਉਹ ਬੰਦੇ ਪੁਲਿਸ ਵਾਲੇ ਆਪ ਛੱਡ ਕੇ ਗਏ ਨੇ, ਕਿਉਂਕਿ ਹਰੇਕ ਬੰਦੇ ਦੇ ਘਰੇ ਰਹਿਣਾ ਵੀ ਨਾ ਕਦੇ ਨਾ ਕਦੇ ਖਤਰਾ ਮੁੱਲ ਲੈਣ ਵਾਲੀ ਗੱਲ ਹੋ ਜਾਂਦੀ ਆ। ਹੁਣ ਆਪਾਂ ਫ੍ਰੀ ਹੋ ਕੇ ਆਰਾਮ ਨਾਲ ਘੱਟੋ ਘੱਟ ਦੋ ਦਿਨ ਤਾਂ ਇਹਨਾਂ ਦੇ ਪਿੰਡ ਦੀਆਂ ਨੇੜੇ ਤੇੜੇ ਦੀਆਂ ਚੀਜ਼ਾਂ ਸਾਰਾ ਕੁਝ ਘੁੰਮਾਂਗੇ ਹੁਣ।
ਸਾਹਮਣੇ ਖੜੇ ਕਰਤੇ, ਬਾਈ ਹੋਰਾਂ ਦੇ ਪਿੰਡ 'ਚ ਪਹੁੰਚ ਗਏ। ਨੈਟਵਰਕ ਇੱਥੇ ਵਧੀਆ। ਉਹਨਾਂ ਨੇ ਕਿਹਾ ਸੀ ਵੀ ਰੋਟੀ ਰੋਟੀ ਖਾ ਲਓ। ਮੈਂ ਕਿਹਾ ਯਾਰ ਸਾਡਾ ਸਾਰਾ ਕੁਝ ਖਾਧਾ ਪੀਤਾ ਹੋਇਆ, ਪਰ ਚਾਹ ਜ਼ਰੂਰ ਪੀ ਲਾਂਗੇ। ਮੈਂ ਕਿਹਾ ਵੀ ਚਾਹ ਬਿਨਾ ਗਤੀ ਨਹੀਂ ਹੈਗੀ। तो ये आपके गांव की मार्केट है? नाम बताओ अपने गांव का।
पिमला विलेज है वहाँ गेट
पिमला विलेज है और ये आ, पेरेन डिस्ट्रिक्ट में पड़ता है ना?
इस इस बार हाँ, पेरेन डिस्ट्रिक्ट
तो पेरेन आखिरी डिस्ट्रिक्ट है, उसके बाद मणिपुर शुरू हो जाता है।
उसका बात मानिए।
ठीक है ठीक है। तो यहाँ पे फिर चाय पीते हैं। ਜਦੋਂ ਦੇ ਭਾਈ ਇਹਨਾਂ ਦੀ ਦੁਕਾਨ ਤੇ ਆਏ ਆ, ਇਹ ਹੱਸੀ ਜਾਂਦਾ।
वीडियो बना रहे हैं हम लोग का,
हाँ, वीडियो बना रहा हूँ। हाँ, तो बोलो, अब क्या बोल रहे थे?
हाँ, फर्स्ट टाइम है।
हम लोग का वीडियो तो बनाएंगे।
तो यूट्यूब में नहीं घुसा तो उसमें कौन सा दरवाजा लगा है?
आज पहली बार, आज पहली बार,
<laughs> चलो ठीक है भाई।
हम्म।
ਜਿਨ੍ਹਾਂ ਦੀ ਦੁਕਾਨ ਤੇ ਆਪਾਂ ਆਏ ਆ, ये उनकी दीदी हैं जिन।
इसलिए इतना खुश।
चलो ठीक है जी। आप ਇਹਨਾਂ ਦੀ ਦੁਕਾਨ
आपको सब्सक्राइब बहुत मिलेगा,
आपको नए सब्सक्राइबर मिलेगा।
नए सब्सक्राइबर मिलेंगे, ठीक है। तो जिनकी हाँ, जिन जो बंदा हमें यहाँ पे लेके आए ना
हम्म। पंजाबी समझ में आता है?
नहीं नहीं, हम लोग
घुमाने के लिए, ये उनकी दीदी हैं, ये भी और ये दोनों भी, ठीक है।
हम्म।
तो अभी Nagaland में ही खड़ा हूँ, Nagaland से ही बोल रहा हूँ मैं।
Nagaland से आया है, नागा लोग है, बोलो ना।
ये नागा लोग हैं, आप नागामीसी बोल के दिखाओ।
हम्म। नागामिसी बोलो।
आप
ভাত খাইছে কি করে আছে?
कुरकुरे कितने? दस रुपए।
<laughs> की कर रहा है ऐसे, मतलब क्या कर रहा है ऐसे?
আনাচো চুমফে কুশানে।
और बोलो कुछ।
कुछ अच्छा बोलो, अच्छा।
नहीं नहीं,
क्या बोला?
मतलब खाना खाया कि नहीं?
अच्छा अच्छा।
अच्छी है सब। हेलो।
आप बोलो Nagaland, नागामिसी में बोलो कुछ।
हेलो, नो किशा खाने आला nyamo।
मतलब
बहुत अच्छा है, कैसे है?
अच्छा, चलो ठीक है।
हाँ, पूछ रहा कैसा है।
ये हाँ,
इसको इसको ये ज्यादा बोलता है।
ਪਤਾ ਕੀ ਹੈ, ਵੈਸੇ ਇਹਨਾਂ ਦੀ ਲੋਕਲ ਲੈਂਗੁਏਜ ਡਿਫਰੈਂਟ ਹੁੰਦੀ ਹੈ, ਪਰ ਨਾਗਾਮਿਸੀ ਇੱਥੋਂ ਦੀ ਕਾਮਨ ਲੈਂਗੁਏਜ ਆ।
हेलो, ये हम लोग का Nagaland है।
हम्म।
ਤੂੰ ਇੱਥੇ ਕੀ ਕਰਦਾ ਹੋ Nagaland 'ਚ? ये आप लोगों का Nagaland है, ये बंदा क्या कर रहा है यहाँ पे ग्रास हॉपर?
ਸਰਦਾਰ ਨੇ ਕਿੱਥੇ ਵੀ ਪਹੁੰਚ ਜਾਂਦੇ, ਸਿੱਧੇ ਵੀ ਪਹੁੰਚ ਜਾਂਦੇ।
Nagaland में, Nagaland में आया है घूमने के लिए।
ਠੀਕ ਹੈ ਭਾਈ,
कैसा लगा आप लोग को हमारा Nagaland?
ਇਹ ਵਧੀਆ ਬੰਦੇ ਨੇ ਤੇ
बढ़िया लगा, अच्छा लगा।
Thank you so much.
ਜਿਨ੍ਹਾਂ ਦੇ ਘਰੇ ਆਪਾਂ ਰੁਕੇ ਆ ਹਨਾ, ਉਹਨਾਂ ਦੀਆਂ ਭੈਣਾਂ ਨੇ ਇਹ, ਤੇ ਇਹਨਾਂ ਦੇ ਘਰੇ ਰੁਕਾਂਗੇ। ਬਾਈ ਹੋਰਾਂ ਨੇ ਸਾਡੇ ਵਾਸਤੇ ਕੇਲੇ ਵੀ ਲੈ ਲਏ ਤੇ ਕੇਲੇ ਕੂਲੇ ਖਾਵਾਂਗੇ। ਬਾਕੀ ਰੋਟੀ ਰਾਟੀ, ਚੌਲ ਚੂਲ ਜਿਹੜਾ ਕੁਝ ਵੀ ਹੋਊਗਾ, ਅਸੀਂ ਆਪ ਬਣਾਵਾਂਗੇ। तो ये मैं पंजाबी में बोला हूँ, ठीक है भाई।
हम्म, ठीक है ठीक है।
भाई और लोगों के घर पे रुकेंगे, वहाँ पे खाना वगैरह बना के खाएंगे, तो आपको पंजाब की ऑडियंस देखेगी, ठीक है?
ऑडियंस पंजाब का है, मैं हिंदी में बोलता है।
को हाँ हूँ तो करो।
हाँ, यस।
हाँ हाँ जी।
ਯੈਸ ਯੈਸ, ਹਾਂ ਠੀਕ ਹੈ। ਬੁਲਾਉਣੇ ਪੈਂਦੇ ਨੇ, ਘੱਟ ਬੋਲਦੇ ਨੇ ਇਹ, ਆਫ the camera ਬਹੁਤ ਬੋਲਦੇ ਨੇ।
ਨਾ ਉਹਨਾਂ ਨੇ ਉਹ ਖਾਦਾ, ਕੁਝ ਖਾਇਆ ਨਾ?
रोटी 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 खाया।
खाया हुआ है ना? रोटी कुछ खा रहा है? अच्छा अच्छा। ना तामुल लगदा।
हम लोग का यहाँ पे ना हम्म, तामुल खाता है ज्यादा से ज्यादा।
तामुल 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 हुक्का
गुटखा,
गुटका,
गुटका शिखर शिखर।
शिखर शिखर शिखर।
शिखर शिखर अच्छा होता है खाने में,
हाँ आप
नहीं अच्छा नहीं है, लेकिन खाना पड़ता है।
खाना पड़ता है, मजबूरी है, मजबूरी में खाना पड़ता है।
मजबूरी है, मजबूरी।
हाँ, वो भगवान को जवाब भी देना है ना, बिना शिखर खाए चले गए तो।
दवाई है, दवाई। ये सब विटामिन है,
आप भी खाते हैं
है ਵਿਟਾਮਿਨ होता है शिखर में।
विटामिन।
शिखर में।
ਇਹ ਕਹਿੰਦੇ ਮਜਬੂਰੀ 'ਚ ਸ਼ਿਖਰ ਖਾਣਾ ਪੈਂਦਾ, ਰੱਬ ਨੂੰ ਅੱਗੇ ਜਾ ਕੇ ਜਵਾਬ ਵੀ ਦੇਣਾ ਵੀ ਬਿਨਾਂ ਸ਼ਿਖਰ ਖਾਦੇ ਕਿਵੇਂ ਆ ਗਏ ਤੁਸੀਂ। ਤੇ ਸ਼ਿਖਰ ਦੇ ਵਿੱਚ ਉਹਨਾਂ ਨੇ ਬੋਲਾ ਵਿਟਾਮਿਨ ਹੋਤਾ ਹੈ। ਤੇ ਐ ਪੂਰਾ ਇੰਜੋਏ ਕਰਦੇ ਨੇ ਬੰਦੇ। ਤੂੰ Nagaland 'ਚ ਬੈਠਾ ਕੀ ਕਰਦਾ ਓਏ?
ਹੁਣ ਵੀਡੀਓ ਬਣਾਉਣਾ ਆਇਆ ਵੀਰ ਜੀ।
ਹਾਂ, ਇਹਨਾਂ ਦੀ ਦੁਕਾਨ ਤੋਂ ਵਧੀਆ ਸਮਾਨ ਵੀ ਖਾਦਾ, ਚਾਹ ਵੀ ਪੀਤੀ, ਪਾਣੀ ਦੀਆਂ ਬੋਤਲਾਂ ਵੀ ਤੇ ਜੂਸ ਜਾਸ ਵੀ ਲਿਆ। ਤੇ ਜਾਂਦੇ ਹੋਏ ਇਹਨਾਂ ਨੇ ਕਿਹਾ ਵੀ ਪੈਸੇ ਨਹੀਂ ਤੁਹਾਡੇ ਕੋਲੋਂ ਲੈਣੇ, ਪਰ ਅਸੀਂ ਸਵੇਰੇ ਇਹਨਾਂ ਕੋਲ ਤਾਂ ਖਾਣ ਆਵਾਂਗੇ ਜੇ ਇਹ ਪੈਸੇ ਲੈਣਗੇ, ਕਿਉਂਕਿ ਜੇ ਅਗਲਾ ਉਂਗਲ ਫੜਾਉਂਦਾ ਤਾਂ ਆਪਾਂ ਬਾਂਹ ਨਾ ਫੜੀਏ, ਚੰਗੀ ਗੱਲ ਆ।
आजू तेल।
हम्म
ਹੈ ਐਵੇਂ ਨੀਵੀਂ ਜੀ ਪਾ ਕੇ ਹੂੰ ਕਿਉਂ ਗਿਆ?
नहीं सही है।
ਨਹੀਂ, ਬੰਦੇ ਵਧੀਆ ਨੇ।
हाँ
ਚਲੋ ਠੀਕ ਹੈ ਜੀ, ਓਕੇ ਬਾਏ ਬਾਏ, ਮਿਲਤੇ हैं ਸੁਬਹ ਮੇਂ।
बाय बाय, सुबह में मिलते हैं।
ਓਕੇ। ਹਾਂ ਲੋ ਜੀ, ਖਾ ਪੀ ਕੇ ਚੱਲ ਪਏ ਆ। ਇਹ ਹੈਗਾ ਜੀ ਇਹਨਾਂ ਦੇ ਪਿੰਡ ਦਾ ਨਾਮ ਪਿਮਲਾ ਵਿਲੇਜ। ਹੁਣ ਇਹਨਾਂ ਦੇ ਆਪਾਂ ਘਰੇ ਚੱਲਦੇ ਆ, ਸਮਾਨ ਸਾਰਾ ਅਨਲੋਡ ਕਰਦੇ ਆ, ਫਿਰ ਇਹ ਖੇਤਾਂ 'ਚ ਜਾਣਗੇ ਹਨਾ। ਉਧਰਲੇ ਪਾਸੇ ਨੂੰ ਆਪਾਂ ਚੱਲਦੇ ਆ, ਦਿਖਾਉਣਾ ਇਹਨਾਂ ਦਾ ਹਿਸਾਬ ਕਿਤਾਬ ਵੀ ਇਹ ਰਹਿੰਦੇ ਕਿਵੇਂ ਨੇ ਤੇ ਹੋਰ ਕੀ ਕੁਛ ਕਰਦੇ ਨੇ। ਇਹ ਤਾਂ ਯਾਰ ਇਹਨਾਂ ਬੰਦਿਆਂ ਦੀ ਬਦੌਲਤ ਆਪਾਂ Nagaland ਦੇ ਇਹੋ ਜਿਹੇ ਪਿੰਡਾਂ 'ਚ ਜਾਂ ਇਹੋ ਜਿਹੇ ਘਰਾਂ ਦੇ ਵਿੱਚ ਆ ਗਏ, ਨਹੀਂ ਆਪ ਤਾਂ ਆਪਾਂ ਕਿੱਥੇ ਆ ਸਕਦੇ ਸੀ। ਯਹੀਂ ਪੇ ਖੜੀ ਕਰਦੇ ਆ ਕੇ ਕਰਦੇ ਹੈ? ਅੱਛਾ ਚਲੋ। Hello
hello.
hello hello hello, yeah nice to meet you.
और
मेरा छोटा वाला बहन है,
अच्छा अच्छा, वो आपसे छोटा भी था उधर भी?
वो मेरा बड़ा वाला है, मेरा नेक्स्ट।
अच्छा वो बड़ा है।
हाँ
अच्छा
आप सेकंड लास्ट हो?
हाँ, मे, मेरे नेक्स्ट वाला है।
अच्छा ठीक है, हाँ जी हाँ जी हाँ जी
जहाँ पिया ना लास्ट वाला दुकान में मसाला लिया ना, वो मेरा बारह वाला दीजिए।
हाँ। अच्छा, मतलब आप लोगों की सारी मार्केट है फिर वो, आपकी मार्केट ही है वो सारी, इनकी मार्केट है वो।
वो बहुत बड़ा हुआ फैमिली में।
ना भी जो रास्ते में बच्चा लेकर मिला था ना, वो मेरे मामी है।
हाँ हाँ हाँ, अच्छा, जिनके पीठ पे था वो बच्चा।
अभी आपके फैमिली में कितना लोग हैं, कितना भाई बहन है?
हम लोग सात लोग हैं, भाई बहन सात लोग,
सात लोग हैं।
सात भाई बहन है।
दो लड़के।
ਲਓ ਜੀ, ਬਾਈ ਹੋਰਾਂ ਦੇ ਆਪਾਂ ਘਰੇ ਪਹੁੰਚ ਗਏ ਆ। ਇਹ ਇਹਨਾਂ ਦਾ ਘਰ ਆ ਜੀ, ਤੇ ਪਰਲੇ ਪਾਸੇ ਉਧਰ ਵੀ ਘਰ ਆ, ਪਰ ਉਧਰ ਇਹਨਾਂ ਦੀ ਰਸੋਈ ਵੀ ਬਣੀ ਹੋਈ ਆ। ਆਪਣੇ ਵਾਸਤੇ ਇਹਨਾਂ ਨੇ ਕਮਰਾ ਖਾਲੀ ਕਰਤਾ ਅਲੱਗ ਤੋਂ ਵੀ ਤੁਸੀਂ ਇੱਥੇ ਰਹੋ।
ਆਹ ਦੇਖੋ ਬਾਈ, ਵਧੀਆ ਬੈੱਡ ਬੁੱਡ ਲੱਗਿਆ ਹੋਇਆ, ਅਲਮਾਰੀ, ਸ਼ੀਸ਼ਾ। ਤੇ ਬਾਈ ਕਹਿੰਦਾ ਮੈਂ ਆਪ ਵੀ ਇੱਥੇ ਬਹਿ ਕੇ ਵੀਡੀਓ ਬਣਾਉਣਾ ਹੁੰਦਾ। ਐਵੇਂ ਦਾ ਮਾਹੌਲ ਆ। ਆਪਾਂ ਤਿੰਨ ਚਾਰ ਦਿਨ ਟੈਂਟ 'ਚ ਰਹੇ ਆ ਤੇ ਦੋ ਤਿੰਨ ਦਿਨ ਟੈਂਟ 'ਚ ਰਹੇ ਆ, ਹੁਣ ਆਪਾਂ ਕਮਰੇ 'ਚ ਰਹਾਂਗੇ। ਫਿਰ ਗਾਂਹ ਦਾ ਮਾਹੌਲ ਤੁਹਾਡੇ ਨਾਲ ਬਾਈ ਹੋਰਾਂ ਨਾਲ ਸ਼ੇਅਰ ਕਰਦੇ ਵੀ ਆਪਾਂ ਚੱਲੇ ਕਿੱਥੇ ਆ। ਆ ਲੋ ਜੀ, ਕੱਪੜੇ ਚੇਂਜ ਕਰਕੇ ਪਰਨਾ ਆਪਾਂ ਬੰਨ ਲਿਆ। ਬਾਈ ਹੋਰਾਂ ਦੇ ਘਰ ਤੋਂ ਪੰਜ ਸੱਤ ਕਿਲੋਮੀਟਰ ਦੂਰ ਆ ਕੇ ਇਹਨਾਂ ਦਾ ਫਾਰਮ ਹਾਊਸ ਬਣਿਆ ਹੋਇਆ। ਇੱਥੇ ਇਹਨਾਂ ਦਾ ਖੇਤ ਨੇ, ਜਿੰਨੀ ਵੀ ਖੇਤੀ ਕਰਦੇ ਨੇ ਸਾਰਾ ਕੁਝ ਇੱਥੇ ਹੀ ਕਰਦੇ ਨੇ। ਇੱਥੇ ਇਹਨਾਂ ਨੇ ਸੂਰ ਵੀ ਪਾਲੇ ਹੋਏ ਨੇ। ਸੂਰ ਨੂੰ ਕਹਿੰਦੇ ਪਹਿਲਾਂ ਦਾਣਾ ਪਾਵਾਂਗੇ, ਦਾਣਾ ਪਾਉਣ ਤੋਂ ਬਾਅਦ ਜਦੋਂ ਸਵੇਰੇ ਤੁਹਾਨੂੰ ਦੱਸਿਆ ਸੀ ਆਪਾਂ ਬਈ ਆਪਾਂ ਨੂੰ ਇਹ ਲੈ ਕੇ ਚੱਲੇ ਨੇ ਜੀ। ਇਹਨਾਂ ਦਾ ਮਤਲਬ ਇਹਨਾਂ ਦਾ ਫੂਡ ਹੁੰਦਾ ਨਾ ਅਲੱਗ-ਅਲੱਗ, ਜਿਵੇਂ ਕੱਲ੍ਹ ਪਰਸੋਂ ਵੀ ਆਪਾਂ ਇੱਕ ਥਾਂ ਦੇ ਉੱਤੇ ਦੇਖਿਆ ਸੀ ਵੀ ਉਹ ਕੋਈ ਮਤਲਬ ਜਾਨਵਰ ਫੜ ਕੇ ਉਹਨੂੰ ਮਾਰ ਕੇ ਬਣਾ ਰਹੇ ਸੀ। ਤਾਂ ਉਹ ਸਾਰਾ ਕੁਝ ਅੱਜ ਇਹਨਾਂ ਨਾਲ ਆਪਾਂ ਫੜਨ ਚੱਲਾਂਗੇ ਰਾਤ ਨੂੰ, ਕਿਉਂਕਿ ਉਹ ਰਾਤ ਨੂੰ ਹੀ ਫੜ ਸਕਦੇ ਆ, ਦਿਨੇ ਨਹੀਂ ਫੜ ਸਕਦੇ। ਅੱਡ ਅੱਡ ਮਤਲਬ ਇਹਨਾਂ ਨੂੰ ਪਤਾ ਹੁੰਦਾ ਵੀ ਕਿਵੇਂ ਹੰਟਿੰਗ ਹੁੰਦੀ ਹੈ, ਹਨਾ। ਬਾਕੀ ਮੈਂ ਤੁਹਾਨੂੰ ਹੰਟਿੰਗ ਵਾਲੀ ਗੱਲ ਵੀ ਦੱਸ ਰਿਹਾ ਸੀ ਪਹਿਲਾਂ ਵੀ ਇੱਥੋਂ ਦੇ ਰਾਜੇ ਨੇ ਹੰਟਿੰਗ ਬੰਦ ਕਰ ਰੱਖੀ ਆ। ਇਹਨਾਂ ਨੂੰ ਹੰਟਿੰਗ ਜਿਹੜੀ ਅਲਾਓ ਆ ਉਹ ਸਿਰਫ ਦਸੰਬਰ ਮਹੀਨੇ ਦੇ ਵਿੱਚ ਜਾਂ ਠੰਡ ਵਾਲੇ ਦਿਨਾਂ ਦੇ ਵਿੱਚ ਅਲਾਓ ਕਰਦੇ ਨੇ, ਜਦੋਂ ਇਹਨਾਂ ਦਾ ਫੈਸਟੀਵਲ ਹੁੰਦਾ। ਇਹਨਾਂ ਨੇ ਮੈਨੂੰ ਇਹ ਵੀ ਦੱਸਿਆ ਵੀ ਇੱਥੇ ਹਾਥੀ ਨੂੰ ਛੱਡ ਕੇ ਸਾਰੇ ਜਾਨਵਰ ਮਿਲ ਜਾਂਦੇ ਨੇ, ਠੀਕ ਹੈ। ਤੇ ਹੰਟਿੰਗ ਫਿਲਹਾਲ ਰਾਜੇ ਨੇ ਬੰਦ ਕੀਤੀ ਹੋਈ ਆ। ਦਸੰਬਰ ਵਾਲੇ ਮਹੀਨੇ ਦੇ ਵਿੱਚ ਕਹਿੰਦੇ ਅਸੀਂ ਹੰਟਿੰਗ ਕਰ ਸਕਦੇ ਹਾਂ, ਹੁਣ ਜੇ ਕਰਾਂਗੇ ਤਾਂ ਸਾਨੂੰ ਫਾਈਨ ਲੱਗੂਗਾ ਕਹਿੰਦੇ। ਇਹ ਆ ਜੀ ਫਾਰਮ ਹਾਊਸ ਇਹਨਾਂ ਦਾ। ਬਾਈ ਹੋਰੇ ਯਾਰ ਇੰਨੇ ਚੰਗੇ ਨੇ, ਇੰਨੇ ਇਹਨਾਂ ਦਾ ਦਿਲ ਵੱਡਾ ਵੀ ਆਪ ਦਾ ਕਮਰਾ ਇਹਨਾਂ ਨੇ ਖਾਲੀ ਕਰਕੇ ਸਾਨੂੰ ਦਿੱਤਾ ਤੇ ਆਪ ਆਪ ਦਾ ਸਾਰਾ ਘਰ ਛੱਡ ਕੇ ਕਹਿੰਦੇ ਅਸੀਂ ਇਸ ਖੇਤ ਦੇ ਵਿੱਚ, ਇਸ ਫਾਰਮ ਹਾਊਸ ਦੇ ਵਿੱਚ ਰੁਕਾਂਗੇ। ਕੱਲ੍ਹ ਪਰਸੋਂ ਜਦੋਂ ਆਪਾਂ ਕਿਸੇ ਲੋਕਲ ਬੰਦੇ ਦੇ ਘਰੇ ਗਏ ਸੀ, ਉੱਥੇ ਵੀ ਸੂਰਾਂ ਨੂੰ ਦਾਣਾ ਪਾ ਰਹੇ ਸੀ। ਉਹ ਮਤਲਬ ਇਹੀ ਪੱਤੇ ਸੀ, ਉਹ ਇਹ ਪੱਤਿਆਂ ਨੂੰ ਕੱਟ ਕੇ ਇਹਦੇ ਵਿੱਚ ਮੱਕੀ ਮੁੱਕੀ ਮਿਲਾ ਕੇ ਫਿਰ ਇਹ ਸੂਰ ਨੂੰ ਦਾਣਾ ਪਾਉਂਦੇ ਨੇ। ਪਿਛਲੇ ਪਾਸੇ ਇਹਨਾਂ ਦੇ ਸੂਰ ਵੀ ਬੰਨੇ ਹੋਏ ਨੇ। इसमें कुछ और भी ऐड करोगे?
हाँ हाँ, दाना सना पका के रखा है ना।
क्या चीज़ ऐड करोगे? और मक्की का दाना, मतलब कॉर्न।
हाँ हाँ, ये ये लोग पूरा।
अच्छा, ये तीनों चीज़ पड़ी हैं यहाँ पे। ਬਾਈ ਹੋਰ ਕਹਿੰਦੇ ਜਦੋਂ ਅਸੀਂ ਬਣਾਵਾਂਗੇ ਤਾਂ ਤੁਹਾਨੂੰ ਆਪਾਂ ਦਿਖਾ ਵੀ ਦਵਾਂਗੇ। ਬਾਕੀ ਜੇ ਵਲੌਗ ਬਾਹਲਾ ਲੰਬਾ ਹੋ ਗਿਆ ਨਾ ਤਾਂ ਆਪਾਂ ਇਹਨੂੰ ਬਾਕੀ ਜਿਹੜਾ ਅਗਲਾ ਪਾਰਟ ਆ ਉਹ ਨੈਕਸਟ ਵਲੌਗ 'ਚ ਦਿਖਾਵਾਂਗੇ। ਆਹ ਦੇਖੋ, ਇੱਧਰ ਇਹਨਾਂ ਦੇ ਸੂਰ ਬੰਨੇ ਹੋਏ ਨੇ, ਦੋ ਆ ਸੀ, ਇਹ ਵੀ ਹੋਣਗੇ ਪੰਦਰਾਂ ਪੰਦਰਾਂ ਵੀਹ ਵੀਹ ਕਿਲੋ ਦੇ। ਅ ਇੱਧਰਲੇ ਪਾਸੇ ਖਾਸੇ ਸੂਰ ਨੇ ਯਾਰ ਇਹਨਾਂ ਕੋਲ ਵੀ। ਉਹ ਵੱਡਾ ਇਹਨਾਂ ਦਾ ਫਾਰਮ ਉਹ ਸੀ, ਉੱਥੇ ਵੀ ਬਹੁਤ ਨੇ। ਆਹ ਸੀ ਚੁੱਲ੍ਹਾ, ਚੁੱਲ੍ਹੇ ਤੇ ਇਹਨਾਂ ਨੇ ਚੌਲ ਬਣਾ ਰੱਖੇ ਨੇ। जो काटा था वो आप ਮਿਕਸ ਕਰ ਰਹੇ ਹੋ ਅਭੀ?
हाँ, मिक्स कर रहे हैं।
ਠੀਕ ਆ, ਵੀਰ ਹੋਰ ਇੱਥੇ ਮਿਕਸ ਕਰ ਰਹੇ ਨੇ। ਬਸ ਉਹੀ ਗੱਲ ਆ ਵੀ ਸਾਰਿਆਂ ਨੂੰ ਖਵਾਉਣ ਪਿਲਾਉਣ ਦਾ ਅੱਡ ਅੱਡ ਹਿਸਾਬ ਕਿਤਾਬ ਹੁੰਦਾ, ਜਿਵੇਂ ਆਪਣੇ ਸੰਨੀ ਰਲਾਉਂਦੇ ਨੇ, ਤਾਂ ਇਹਦੇ ਵਿੱਚ ਇਹਨਾਂ ਨੇ ਆਪਦਾ ਹਿਸਾਬ ਕਿਤਾਬ ਸੰਨੀ ਰਲਾਇਆ। ਤੇ ਉਸ ਤੋਂ ਬਾਅਦ ਇਸ पका इसको पकाएगा या ऐसे कच्चे ही डाल देगा उसको?
नहीं, ऐसे कच्चा।
ऐसे कच्चे ही डाल देगा।
हाँ, पका।
कल परसों किसी के फार्म में गए थे यार, वो बंदा बोल रहा था इसको पका के उसको खिलाएंगे।
हाँ, हम लोग भी पका पका वाला भी है यहाँ पर।
अच्छा, मतलब पका वाला भी और नॉर्मल भी सारा मिक्स कर दिया।
पका वाला मिक्स करके सब लोग अलग अलग तरह से ना खिलाते हैं कुछ लोग तो।
अच्छा, ठीक है। हाँ यार, इनको जैसे अभी आपके फार्म में है तो सुअर को कोई बीमारी की प्रॉब्लम भी आ जाती है?
कभी कभी तो आ जाती है।
कौन सी बीमारी लगती है इनको फिर?
वो बीमार तो नाम मालूम नहीं है उसका तो।
अच्छा, मतलब आ जाती है कभी कभी। तो यहाँ पे फिर डॉक्टर वगैरह का क्या करते हो?
हाँ, डॉक्टर वगैरह आती है, आ जाती है, बुलाने से ना, एंड बीजी मार देने से अच्छा हो जाती है।
आ जाते हैं यहाँ पे? हाँ हाँ हाँ। अच्छा, ठीक है।
लेकिन हमारे यहाँ तो एक बार भी नहीं हुआ।
अच्छा, ऐसा कभी नहीं हुआ।
हाँ।
ਹਾਂ, ਠੀਕ ਹੈ। ਉਹ ਜੀ ਬਾਈ ਹੋਰੇ ਦਾਣਾ ਪਾਈ ਜਾਂਦੇ ਨੇ ਤੇ ਅੱਜ ਦੇ ਵਲੌਗ ਦੇ ਵਿੱਚ ਤਾਂ ਇਹੀ ਸੀ ਕਿ ਅਸੀਂ ਇੱਕ ਵਾਰ ਫੇਰ ਲੋਕਲ ਬੰਦਿਆਂ ਦੇ ਘਰੇ ਰੁਕੇ ਆ, ਹਨਾ। ਪਿਛਲੇ ਤਿੰਨ ਚਾਰ ਦਿਨਾਂ ਤੋਂ ਅਸੀਂ ਤੀਹ ਚਾਲੀ ਕਿਲੋਮੀਟਰ ਵੀ ਨਹੀਂ ਆਏ। ਵਧੀਆ ਬੰਦੇ ਨੇ, ਪਿਆਰ ਕਰਦੇ ਨੇ। ਵੈਸੇ ਆਪਾਂ Nagaland ਬਾਰੇ ਬਹੁਤ ਕੁਝ ਸੁਣਿਆ ਹਨਾ ਵੀ Nagaland ਦੇ ਬੰਦੇ ਐਵੇਂ ਦੇ ਹੁੰਦੇ ਨੇ, ਐਵੇਂ ਦੇ ਹੁੰਦੇ ਨੇ, ਪਰ ਇਹ ਬਹੁਤ ਵਧੀਆ ਬੰਦੇ ਨੇ। ਜੇ ਮਣੀਪੁਰ ਆਪਾਂ ਪਹਿਲਾਂ ਘੁੰਮੇ ਸੀ ਨਾ, ਜਿੱਥੇ ਆਪਾਂ ਨੂੰ ਨਾਗਾ ਲੋਕ ਮਿਲੇ ਸੀ, ਤਾਂ ਉਹ ਬਹੁਤ ਵਧੀਆ ਉਹਨਾਂ ਦਾ ਸੁਭਾਅ ਸੀ ਬਾਕੀਆਂ ਨਾਲੋਂ। ਮੇਘਾਲਿਆ ਦੇ ਬੰਦਿਆਂ ਦਾ ਥੋੜ੍ਹਾ ਜਿਹਾ ਖੜਦੂ ਜਿਹਾ ਸੁਭਾਅ, ਇਹ ਬੰਦੇ ਹਜੇ ਠੀਕ ਨੇ, ਆਪਦੇ ਘਰੇ ਵੀ ਲੈ ਕੇ ਜਾਂਦੇ ਨੇ ਖਾਣ ਪੀਣ ਨੂੰ, ਜਿੰਨੀ ਸੇਵਾ ਕਰ ਸਕਦੇ ਨੇ ਯਾਰ ਇਹ ਓਨੀ ਸੇਵਾ ਕਰਦੇ ਨੇ, ਜਿਵੇਂ ਰਿਸ਼ਤੇਦਾਰ ਆਏ ਹੁੰਦੇ ਨੇ। ਬਾਕੀ ਹੁਣ ਹਨੇਰਾ ਹੋ ਗਿਆ, ਜਿਵੇਂ ਜਿਵੇਂ ਹਨੇਰਾ ਹੋਈ ਜਾਊਗਾ ਉਵੇਂ ਉਵੇਂ ਆਪਾਂ ਹੰਟਿੰਗ ਵਾਲਾ ਹਿਸਾਬ ਕਿਤਾਬ ਦੇਖਾਂਗੇ। ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਵੀ ਇੱਥੋਂ ਦੇ ਲੋਕ ਹੰਟਿੰਗ ਕਰਨ ਤੋਂ ਬਾਅਦ ਜਿਹੜਾ ਆਪਦਾ ਕੋਈ ਟ੍ਰੈਡੀਸ਼ਨਲ ਫੂਡ ਇਹ ਕੋਈ ਵੀ ਕੀੜੇ ਹੋ ਗਏ, ਕੋਈ ਜਾਨਵਰ ਹੋ ਗਏ ਹਨਾ, ਉਹਨੂੰ ਫੜ ਕੇ ਲੈ ਕੇ ਆਉਂਦੇ ਨੇ, ਫਿਰ ਉਹਨੂੰ ਉਹ ਬਣਾਉਣਗੇ। ਉਹ ਸਾਰਾ ਕੁਝ ਆਪਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਦਿਖਾਵਾਂਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।